Hello hello hello.
ਮੇਰੇ ਭਾਗ ਜਾਗੇ, ਮੈਨੂੰ ਮੇਰਾ ਮੁਰਸ਼ਿਦ ਮਿਲਿਆ, ਮੈਂ ਤਾਂ ਫੁੱਲ ਕੇ ਲਾਲ ਗੁਲਾਲ ਹੋਈ।
ਮੇਰੇ ਭਾਗ ਜਾਗੇ, ਮੈਨੂੰ ਮੇਰਾ ਮੁਰਸ਼ਦ ਮਿਲਿਆ, ਮੈਂ ਤਾਂ ਫੁੱਲ ਕੇ ਲਾਲ ਗੁਲਾਲ ਹੋਈ।
ਅੱਜ ਦਾ ਜੋ ਦਿਨ ਮੁਬਾਰਕ ਹੈ, ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਵੀ ਔਰ ਬਾਬਾ ਜੀ ਦੇ ਕਰਮ ਨਵਾਜ਼ੀ ਵੱਲੋਂ ਵੀ ਆਈਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਐਸਾ ਦਿਨ ਮੁਬਾਰਕ ਹੈ ਜੇ ਹਰ ਸਾਲ ਦੀ ਸਾਲ ਹਰੇਕ ਨੂੰ ਤਾਂਘ ਰਹਿੰਦੀ ਵੀ ਕਦ ਪਹੁੰਚੀਏ ਸ਼ੇਰਪੁਰੇ। ਅੱਜ ਉਹ ਦਿਨ ਆ ਗਿਆ। ਸ਼ੇਰਪੁਰੇ ਹਾਜ਼ਰੀ ਲਵਾਉਣ ਵਾਸਤੇ ਸੰਗਤਾਂ ਸਾਰੀਆਂ ਆਈਆਂ ਨੇ। ਹਰੇਕ ਦੇ ਮਨ 'ਚ ਇਹ ਹੈ ਕਿ ਆਓ ਸਹੀਓ ਰਲ ਦਿਓ ਵਧਾਈ, ਮੇਰੇ ਘਰ ਆਇਆ ਬਾਬਾ ਨੰਦ ਸਿੰਘ ਮਾਹੀ।
ਆਸੀਓ ਰਲ ਦਿਓ ਨੀ ਵਧਾਈ, ਮੇਰੇ ਘਰ ਆਇਆ ਬਾਬਾ ਨੰਦ ਸਿੰਘ ਮਾਹੀ।
ਮੇਰੇ ਭਾਗ ਜਾਗੇ, ਮੈਨੂੰ ਬਾਬਾ ਨੰਦ ਸਿੰਘ ਮਿਲ ਗਏ,
ਮੈਂ ਤਾਂ ਫੁੱਲ ਕੇ ਲਾਲ ਗੁਲਾਲ ਹੋਈ।
ਨੱਕ ਨੱਥ ਮੇਰੇ ਸਿਰ ਤੇ ਹੱਥ ਧਰਿਆ। ਬਾਬਾ ਜੀ ਦੇ ਕਰਮ ਦੀ ਨਥਲੀ ਜਿਹਦੇ ਨੱਕ 'ਚ ਪੈ ਜਾਵੇ, ਉਹ ਭਾਗਾਂ ਵਾਲੀ ਸਹੇਲੀ ਹੈ। ਨੱਕ ਨੱਥ ਮੇਰੇ,
ਇਹ ਨੱਕ ਨੱਥ ਮੇਰੇ, ਨੱਕ ਨੱਥ ਮੇਰੇ ਸਿਰ ਤੇ ਹੱਥ ਧਰਿਆ, ਤਾਂ ਮੈਂ ਝੰਗ ਵਾਲੀ ਹੀਰ ਸਿਆਲ ਹੋਈ।
ਜਦੋਂ ਬਾਬਾ ਨੰਦ ਸਿੰਘ ਜੀ ਨੇ ਮੈਨੂੰ ਪਿਆਰ ਦਿੱਤਾ,
ਮੇਰੀ ਠੱਠੜੀ ਤੇ ਅਸਵਾਰ ਹੋਈ।
ਜਦੋਂ ਬਾਬਾ ਨੰਦ ਸਿੰਘ ਜੀ ਨੇ ਮੈਨੂੰ ਪਿਆਰ ਦਿੱਤਾ, ਮੇਰੀ ਠੱਠੜੀ ਦੇ ਅਸਵਾਰ ਹੋਈ।
ਅਸ਼ਰਫ ਸ਼ਾਹ ਸਤਿਗੁਰ ਨੇ ਜਦੋਂ ਕਰਮ ਕੀਤਾ, ਤਾਂ ਮੈਂ
ਦੀਨ ਦੁਨੀ ਚ ਨਿਹਾਲ ਹੋਈ। ਏ ਬਾਬਾ ਨੰਦ ਸਿੰਘ ਸੋਹਣਿਆ, ਬਾਬਾ ਨੰਦ ਸਿੰਘ ਸੋਹਣਿਆ,
ਏ ਬਾਬਾ ਨੰਦ
ਸਿੰਘ ਸੋਹਣਿਆ, ਤੂੰ ਆਇਆ ਤੇ
ਆਈਆਂ।
ਬਾਬਾ ਨੰਦ ਸਿੰਘ ਸੋਹਣਿਆ, ਤੂੰ ਆਇਆ ਤੇ ਬਹਾਰਾਂ ਆਈਆਂ।
ਏ ਬਾਬਾ ਨੰਦ
ਸਿੰਘ ਸੋਹਣਿਆ, ਤੂੰ ਆਇਆ ਤੇ ਬਹਾਰਾਂ ਆਈਆਂ। ਰੂਪ ਤੇਰਾ ਦੇਖ ਦੇਖ ਕੇ,
ਏ ਰੂਪ ਤੇਰਾ ਦੇਖ ਦੇਖ ਕੇ,
ਰੂਪ ਤੇਰਾ ਦੇਖ ਦੇਖ ਕੇ ਸਭ ਸੰਗਤਾਂ ਖੁਸ਼ੀਆਂ ਮਨਾਈਆਂ। ਰੂਪ ਤੇਰਾ ਦੇਖ ਦੇਖ ਕੇ, ਰੂਪ ਤੇਰਾ ਦੇਖ ਦੇਖ ਕੇ ਸਭ ਸੰਗਤਾਂ ਖੁਸ਼ੀਆਂ ਮਨਾਈਆਂ।
ਤੇ ਚਿਹਰਾ ਤੇਰਾ ਨੂਰ ਵੰਡੇ ਸਾਰੀ ਕਾਇਨਾਤ ਨੂੰ,
ਚਿਹਰਾ ਤੇਰਾ ਨੂਰ ਵੰਡੇ ਸਾਰੀ ਕਾਇਨਾਤ ਨੂੰ, ਤੇਰਾ ਨੂਰ ਵੰਡੇ ਸਾਰੀ ਕਾਇਨਾਤ ਨੂੰ, ਚਿਹਰਾ ਤੇਰਾ ਨੂਰ ਵੰਡੇ ਸਾਰੀ ਕਾਇਨਾਤ ਨੂੰ,
ਇਹ ਚਿਹਰਾ ਤੇਰਾ ਨੂਰ ਵੰਡੇ
ਸਾਰੀ ਕਾਇਨਾਤ ਨੂੰ।
ਤੇਰੇ ਨੂਰ ਦੀ
ਦੇਖੀ ਝਲਕ ਜਿਨੇ, ਨੂਰ ਦੀ ਦੇਖੀ ਝਲਕ ਜਿਨੇ, ਉਹਨੇ ਰੱਬ ਦਾ ਨਜ਼ਾਰਾ ਦੇਖ ਲਿਆ।
ਰੱਬ ਦਾ ਨੂਰਾਨੀ ਚਿਹਰਾ ਦੇਖਣ ਵਾਲਿਆਂ ਨੇ, ਜਿਨ੍ਹਾਂ ਨੇ ਉਸ ਦੇ ਚਿਹਰੇ ਦੀ ਪਰਖ ਕੀਤੀ ਹੈ, ਉਹਨਾਂ ਦੇ ਸੀਨੇ 'ਚ ਆਵਾਜ਼ ਕੀ ਨਿਕਲਦੀ ਹੈ?
ਤੇਰੇ ਨੂਰ ਦੀ
ਦੇਖੀ ਝਲਕ ਜਿਨੇ, ਉਹਨੇ ਰੱਬ ਦਾ ਨਜ਼ਾਰਾ ਦੇਖ ਲਿਆ।
ਜੰਨਤੀ
ਜਾਣ ਦੀ ਲੋੜ ਕੀ ਐ, ਉਹਨੂੰ ਜੰਨਤ ਜਾਣ ਦੀ ਲੋੜ ਕੀ ਐ, ਉਹਨੂੰ ਜੰਨਤ ਜਾਣ ਦੀ ਲੋੜ ਕੀ ਐ, ਜਿਹਨੇ ਤੇਰਾ ਦੁਆਰਾ ਦੇਖ ਲਿਆ।
ਤੇ ਬਾਬਾ
ਨੰਦ ਸਿੰਘ ਸੋਹਣਿਆ, ਤੂੰ ਆਇਆ ਤੇ ਬਹਾਰਾਂ ਆਈਆਂ। ਏ ਬਾਬਾ ਨੰਦ ਸਿੰਘ ਸੋਹਣਿਆ, ਤੂੰ ਆਇਆ ਤੇ ਬਹਾਰਾਂ ਆਈਆਂ। ਰੂਪ ਤੇਰਾ ਦੇਖ ਦੇਖ ਕੇ, ਰੂਪ ਤੇਰਾ ਦੇਖ ਦੇਖ ਕੇ, ਰੂਪ ਤੇਰਾ ਦੇਖ ਦੇਖ ਕੇ ਸਭ ਸੰਗਤਾਂ ਖੁਸ਼ੀਆਂ ਮਨਾਈਆਂ। ਰੂਪ ਤੇਰਾ ਦੇਖ ਦੇਖ ਕੇ ਸਭ ਸੰਗਤਾਂ ਖੁਸ਼ੀਆਂ ਮਨਾਈਆਂ। ਬਾਬਾ ਨੰਦ ਸਿੰਘ ਸੋਹਣਿਆ, ਤੂੰ ਆਇਆ ਤੇ ਬਹਾਰਾਂ ਆਈਆਂ।
ਤੇਰੇ ਸੋਹਣੇ ਰੂਪ ਨੂਰਾਨੀ ਦੀ,
ਤੇਰੇ ਸੋਹਣੇ ਰੂਪ ਨੂਰਾਨੀ ਦੀ, ਨਾਲ ਮਿਸਾਲ ਦੇਵਾਂ, ਦੱਸ ਕਿਸ ਦੇ ਨਾਲ ਮਿਸਾਲ ਦੇਵਾਂ।
ਦੱਸ ਕਿਸ ਦੇ
ਬਾਬਾ ਜੀ ਦਾ ਚਿਹਰਾ ਦੇਖਣ ਵਾਲਿਆਂ ਨੇ ਨੂਰਾਨੀ ਚਿਹਰਾ ਦੇਖ ਕੇ ਕਿਹਾ ਵੀ ਜੇ ਇਸ ਨੂਰ ਨੂੰ ਮੈਂ ਮਿਲਾਵਾਂ, ਕਿਹਦੇ ਨਾਲ ਮਿਲਾਵਾਂ? ਕੋਈ ਇਹੋ ਜਿਹਾ ਹੈਗਾ ਜਿਹੜਾ ਮੈਂ ਕਹਾਂ ਵੀ ਬਾਬਾ ਜੀ ਇਹੋ ਜਿਹੇ?
ਤੇਰੇ ਸੋਹਣੇ ਰੂਪ ਨੂਰਾਨੀ ਦੀ ਕਿਸ ਦੇ ਨਾਲ ਮਿਸਾਲ ਦੇਵਾਂ? ਕੋਈ ਨਜ਼ਰ ਨਹੀਂ ਆਉਂਦਾ ਤੇਰੇ ਜਿਹਾ, ਕੋਈ ਨਜ਼ਰ ਨਹੀਂ ਆਉਂਦਾ ਤੇਰੇ ਜਿਹਾ, ਕੋਈ ਨਜ਼ਰ ਨਹੀਂ ਆਉਂਦਾ ਤੇਰੇ ਜਿਹਾ।
ਜੱਗ ਫਿਰ ਕੇ ਸਾਰਾ ਦੇਖ ਲਿਆ,
ਬਾਬਾ ਨੰਦ ਸਿੰਘ ਸੋਹਣਿਆ, ਤੂੰ ਆਇਆ ਤੇ ਬਹਾਰਾਂ। ਬਾਬਾ ਨੰਦ ਸਿੰਘ ਸੋਹਣਿਆ, ਤੂੰ ਆਇਆ ਤੇ ਬਹਾਰਾਂ ਆਈਆਂ। ਬਾਬਾ ਨੰਦ ਸਿੰਘ ਸੋਹਣਿਆ, ਤੂੰ ਆਇਆ ਤੇ ਬਹਾਰਾਂ ਆਈਆਂ। ਰੂਪ ਤੇਰਾ ਦੇਖ ਦੇਖ ਕੇ, ਰੂਪ ਤੇਰਾ ਦੇਖ ਦੇਖ ਕੇ, ਰੱਬ ਦੀ ਖੁਸ਼ੀਆਂ ਮਨਾਈਆਂ।
ਤੇ ਰਹਿਮਤ ਦੀ
ਤੁਸਾਂ ਅੱਖ ਜਦ ਖੋਲੀ,
ਰਹਿਮਤ ਦੀ ਤੁਸਾਂ ਅੱਖ ਜਦ ਖੋਲੀ,
ਰਹਿਮਤ ਦੀ ਤੁਸਾਂ ਅੱਖ ਜਦ ਖੋਲੀ।
ਸਤਿਗੁਰੂ ਮਿਹਰਬਾਨ ਹੋ ਜਾਵੇ, ਦਿਆਲ ਹੋ ਜਾਵੇ, ਇੱਕ ਵਾਰੀ ਝਾਕਣਾ ਰਹਿਮਤ ਦੀਆਂ ਬਰਸਾਤਾਂ ਵਰਸਾ ਜਾਂਦਾ ਹੈ। ਜਦ ਗੁਰੂਆਂ ਨੇ ਕਿਰਪਾ ਕੀਤੀ, ਸ਼ੇਰਪੁਰੇ ਦੀ ਨਗਰੀ ਜਾ ਕੇ ਆਪ ਦੀਆਂ ਅੱਖਾਂ ਖੁੱਲੀਆਂ ਤਾਂ ਕੀ ਨਜ਼ਰ ਆਇਆ? ਬਾਬਾ
ਰਹਿਮਤ ਦੀ ਤੁਸਾਂ ਅੱਖ ਜਦ ਖੋਲੀ,
ਸਭ ਸੰਗਤਾਂ ਨੇ ਭਰ ਲਈ ਝੋਲੀ,
ਸਭ ਸੰਗਤਾਂ ਨੇ ਭਰ ਲਈ ਝੋਲੀ, ਸਭ ਸੰਗਤਾਂ ਨੇ ਭਰ ਲਈ ਝੋਲੀ।
ਰਹਿਮਤ ਦੀ ਤੁਸਾਂ ਅੱਖ ਜਦ ਖੋਲੀ,
ਸਭ ਸੰਗਤਾਂ ਨੇ ਭਰ ਲਈ ਝੋਲੀ।
ਲੈ ਗਈਆਂ ਖਜ਼ਾਨੇ ਰੱਬ ਦੇ,
ਲੈ ਗਈਆਂ ਖਜ਼ਾਨੇ ਰੱਬ ਦੇ,
ਲੈ ਗਈਆਂ
ਖਜ਼ਾਨੇ ਰੱਬ ਦੇ,
ਸੰਗਤਾਂ ਦਰ ਤੇ ਆਈਆਂ,
ਲੈ ਗਈਆਂ ਖਜ਼ਾਨੇ ਰੱਬ ਦੇ,
ਜੋ ਵੀ ਸੰਗਤਾਂ ਦਰ ਤੇ ਆਈਆਂ,
ਲੈ ਗਈਆਂ ਖਜ਼ਾਨੇ ਰੱਬ ਦੇ,
ਜੋ ਵੀ ਸੰਗਤਾਂ ਦਰ ਤੇ ਆਈਆਂ,
ਲੈ ਗਈਆਂ ਖਜ਼ਾਨੇ ਰੱਬ ਦੇ,
ਜੋ ਵੀ ਸੰਗਤਾਂ ਦਰ ਤੇ ਆਈਆਂ,
ਲੈ ਗਈਆਂ ਖਜ਼ਾਨੇ ਰੱਬ ਦੇ,
ਜੋ ਵੀ ਸੰਗਤਾਂ ਦਰ ਤੇ ਆਈਆਂ। ਕੋਈ ਤੇਰੇ ਦਰੋਂ ਖਾਲੀ ਨਾ ਗਿਆ,
ਕੋਈ ਤੇਰੇ ਦਰੋਂ ਖਾਲੀ ਨਾ ਗਿਆ,
ਕੋਈ ਜੋ ਮੰਗਿਆ ਉਹਨੇ ਸੋ ਪਾਇਆ।
ਬਾਬਾ ਨੰਦ ਸਿੰਘ ਜੀ ਦਾ ਦਰਬਾਰ ਐਸਾ ਦਰਬਾਰ ਹੈ, ਇੱਥੇ ਔਲਾਦਾਂ ਵਾਲਿਆਂ ਨੂੰ ਔਲਾਦ ਮਿਲਦੀ ਹੈ, ਬੇਮੁਰਾਦਾਂ ਨੂੰ ਮੁਰਾਦ ਮਿਲਦੀ ਹੈ। ਜੋ ਵੀ ਮਨੋਕਾਮਨਾ ਹੈ, ਇੱਥੇ ਤਾਂ ਰੱਬ ਦਾ ਦੀਦਾਰ ਮਿਲਦਾ ਹੈ। ਐਦੂੰ ਬੜੀ ਚੀਜ਼ ਹੋਰ ਕਿਹੜੀ ਮਿਲੂਗੀ ਜਿਹਨੂੰ ਰੱਬ ਦਾ ਦੀਦਾਰ ਹੋ ਗਿਆ?
ਕੋਈ ਤੇਰੇ ਦਰੋਂ ਖਾਲੀ ਨਾ ਗਿਆ,
ਜੋ ਮੰਗਿਆ ਉਹਨੇ ਸੋ ਪਾਇਆ, ਜਿਹਨੇ ਜੋ ਮੰਗਿਆ ਉਹਨੇ ਸੋ ਪਾਇਆ।
ਤੇਰਾ ਫੈਜ਼ ਨਾ ਮੁੱਕਿਆ ਸੌ ਰੱਬ ਦੀ,
ਤੇਰਾ ਫੈਜ਼ ਨਾ ਮੁੱਕਿਆ ਸੌ ਰੱਬ ਦੀ,
ਤੇਰਾ ਫੈਜ਼ ਨਾ ਮੁੱਕਿਆ ਸੌ ਰੱਬ ਮਾਮੀ ਮਾਮੀ ਕੇ ਜ਼ਮਾਨਾ ਮੁੱਕ ਚੱਲਿਆ, ਲੈ ਗਈਆਂ ਖਜ਼ਾਨੇ ਰੱਬ ਦੇ, ਲੈ ਗਈਆਂ ਖਜ਼ਾਨੇ ਰੱਬ ਦੇ, ਜੋ ਵੀ ਸੰਗਤਾਂ ਦਰ ਤੇ ਆਈਆਂ। ਲੈ ਗਈਆਂ ਖਜ਼ਾਨੇ ਰੱਬ ਦੇ, ਜੋ ਵੀ ਸੰਗਤਾਂ ਦਰ ਤੇ ਆਈਆਂ। ਲੈ ਗਈਆਂ ਖਜ਼ਾਨੇ ਰੱਬ ਦੇ, ਜੋ ਵੀ ਸੰਗਤਾਂ ਦਰ ਤੇ ਆਈਆਂ। ਇਹ ਲੈ ਗਈਆਂ ਖਜ਼ਾਨੇ ਰੱਬ ਦੇ, ਜੋ ਵੀ ਸੰਗਤਾਂ ਦਰ ਤੇ ਆਈਆਂ। ਲੈ ਗਈਆਂ ਖਜ਼ਾਨੇ ਰੱਬ ਦੇ, ਜੋ ਵੀ ਸੰਗਤਾਂ ਦਰ ਤੇ ਆਈਆਂ। ਇਹ ਬਾਬਾ ਤੇਰੀ ਦੇ ਕੁੰਡੇ ਸੋਹਣੇ,
ਬਾਬਾ ਜ਼ੁਲਫ ਤੇਰੀ
ਕੁੰਡੇ ਸੋਹਣੇ, ਮੋਹ ਲੈਂਦੇ ਨੇ ਦਿਲ ਮਨ ਮੋਹਣੇ, ਮੋਹ ਲੈਂਦੇ ਨੇ ਦਿਲ ਮਨ ਮੋਹਣੇ, ਮੋਹ ਲੈਂਦੇ ਨੇ ਦਿਲ ਮਨ ਮੋਹਣੇ। ਜ਼ੁਲਫ ਤੇਰੀ ਦੇ ਕੁੰਡੇ ਸੋਹਣੇ, ਮੋਹ ਲੈਂਦੇ ਨੇ ਦਿਲ ਮਨ ਮੋਹਣੇ। ਸੋਹਣੇ ਸੋਹਣਿਆ ਤੇਰੇ ਸੋਹਣੇ ਸੋਹਣਿਆ, ਕਾਦੇ ਜੰਮਦੀਆਂ ਨਿਤ ਨਿਤ ਮਾਈਆਂ। ਤੇਰੇ ਸੋਹਣੇ ਸੋਹਣਿਆ, ਕਾਦੇ ਜੰਮਦੀਆਂ ਨਿਤ ਨਿਤ ਮਾਈਆਂ। ਤੇਰੇ ਸੋਹਣੇ ਸੋਹਣਿਆ, ਕਾਦੇ ਜੰਮਦੀਆਂ ਨਿਤ ਨਿਤ ਮਾਈਆਂ। ਤੇਰੇ ਸੋਹਣੇ ਸੋਹਣਿਆ, ਕਾਦੇ ਜੰਮਦੀਆਂ ਨਿਤ ਨਿਤ ਮਾਈਆਂ।
ਤੇਰੇ ਜਿਹੇ ਸੋਹਣੇ ਸੋਹਣਿਆ ਕਦੋਂ ਜੰਮਦੀਆਂ ਨਿਤ ਨਿਤ ਮਾਈਆਂ। ਸਾਡੇ ਕੋਲੇ ਫਰਮਾਇਸ਼ ਆਈ ਹੈ ਵੀ ਬਾਬਾ ਜੀ ਦੇ ਦਰਬਾਰ 'ਚ ਇੱਕ ਚੋਰ ਚੋਰੀ ਕਰਨ ਆਉਂਦਾ, ਮਦਾਰੀ ਖੇਡਾਂ ਪਾਉਣ ਆਉਂਦਾ, ਉਹੀ ਗੱਲ ਸੁਣਾ ਦਿਓ। ਮੈਂ ਉਹ ਫਰਮਾਇਸ਼ ਬਾਬਾ ਜੀ ਦੇ ਨਾਂ ਦੀ ਹਾਜ਼ਰੀ 'ਚ ਪੂਰੀ ਕਰਨ ਲੱਗਿਆ। ਬਾਬਾ ਜੀ ਦਾ ਦਰਬਾਰ ਸਜਿਆ ਹੋਇਆ ਹੈ, ਸੰਗਤਾਂ ਜੁੜੀਆਂ ਬੈਠੀਆਂ ਨੇ। ਇੱਕ ਮਦਾਰੀ ਗਲੀ ਦਰ ਗਲੀ ਖੇਡਾਂ ਪਾਉਂਦਾ ਫਿਰਦਾ, ਦੁਨੀਆ ਨੂੰ ਤਮਾਸ਼ਾ ਦਿਖਾਉਂਦਾ ਫਿਰਦਾ। ਬਾਬਾ ਜੀ ਦੇ ਦਰਬਾਰ 'ਚ ਆ ਕੇ ਸੋਚਦਾ ਹੈ ਵੀ ਇੱਥੇ ਜਰਾ ਕੁ ਤਮਾਸ਼ਾ ਦਿਖਾ ਦਈਏ, ਜ਼ਿੰਦਗੀ ਦੀਆਂ ਰੋਟੀਆਂ ਮਿਲ ਜਾਣਗੀਆਂ। ਜਾ ਕੇ ਦਰਬਾਰ ਦੇ ਅੰਦਰ ਸਲਾਮ ਕੀਤਾ, ਬਾਬਾ ਜੀ ਨੂੰ ਮੱਥਾ ਟੇਕਿਆ ਔਰ ਅਰਜ਼ ਕੀਤੀ, ਬਾਬਾ ਜੀ ਮੈਂ ਇੱਕ ਮਦਾਰੀ ਹਾਂ, ਥੋੜਾ ਜਿਹਾ ਤਮਾਸ਼ਾ ਦਿਖਾਉਣ ਖਾਤਰ ਹਾਜ਼ਰੀ ਲਵਾਉਣੀ ਚਾਹੁੰਦਾ, ਜੇ ਤੁਹਾਡਾ ਹੁਕਮ ਹੋਵੇ ਮੈਂ ਤਮਾਸ਼ਾ ਦਿਖਾ ਦਿਆਂ ਥੋੜਾ ਜਿਹਾ। ਬਾਬਾ ਜੀ ਕਹਿੰਦੇ, ਉਹ ਕਮਲਿਆ, ਫਕੀਰਾਂ ਨੂੰ ਤਮਾਸ਼ੇ ਨਹੀਂ ਦਿਖਾਈ ਦੇ ਹੁੰਦੇ। ਕਹਿੰਦਾ ਜੀ ਬਸ ਮੈਂ ਥੋੜਾ ਦੋ ਚਾਰ ਕੁ ਮਿੰਟ ਹੀ। ਉਹ ਕਹਿੰਦਾ ਤੂੰ ਦੋ ਚਾਰ ਮਿੰਟ ਕਹਿੰਦੇ, ਅਸੀਂ ਕਹਿੰਦੇ ਇੱਕ ਸਕਿੰਟ ਨਹੀਂ ਦੇਖੀਦਾ। ਨਾ ਫਕੀਰ ਨੂੰ ਤਮਾਸ਼ਾ ਦਿਖਾਈਦਾ, ਨਾ ਫਕੀਰ ਤੋਂ ਤਮਾਸ਼ਾ ਦੇਖੀਦਾ। ਫਕੀਰਾਂ ਦੇ ਦਰਬਾਰ 'ਚ ਤਮਾਸ਼ੇ ਦੀਆਂ ਗੱਲਾਂ ਨਹੀਂ ਕਰਦੇ। ਕਹਿੰਦਾ ਬਾਬਾ ਜੀ ਮੈਂ ਤਾਂ ਬੜੀ ਹੁੱਬ ਲੈ ਕੇ ਆ, ਥੋੜੀ ਜਿਹੀ ਇਜਾਜ਼ਤ ਤਾਂ ਦੇ ਦਿਓ ਮੈਨੂੰ। ਬਾਬਾ ਜੀ ਚੁੱਪ ਕਰ ਗਏ। ਜਦ ਬਾਬਾ ਜੀ ਚੁੱਪ ਕਰੇ, ਮਦਾਰੀ ਨੇ ਸੋਚਿਆ ਵੀ ਆਗਿਆ ਮਿਲ ਗਈ। ਡੁਗਡੁਗੀ ਵਜਾਉਣ ਲੱਗ ਗਿਆ, ਲੋਕਾਂ ਦੀ ਤਵੱਜੋ ਆਪਣੇ ਕਨੀ ਕਰਾਉਣ ਲੱਗ ਗਿਆ। ਲੈ ਵੀ ਦੇਖੋ ਲੋਕੋ, ਅੱਖਾਂ ਵਿੱਚੋਂ ਹੁਣ ਮੈਂ ਫਲਾਣੀ ਚੀਜ਼ ਬਣਾ ਕੇ ਦਿਖਾਉਣਾ।
ਹਾਂ ਹਾਂ।
ਲੋਕਾਂ ਨੇ ਅੱਖਾਂ ਮੀਚ ਲਈਆਂ, ਮਦਾਰੀ ਡੁਗ ਡੁਗੀ ਵਜਾਈ ਜਾਂਦਾ ਹੈ, ਜੋ ਕੁਝ ਕਿਹਾ ਬਣਾ ਕੇ ਦਿਖਾਉਣਾ ਉਹ ਬਣ ਨਹੀਂ ਰਿਹਾ। ਪੰਜ ਸੱਤ ਮਿੰਟ ਲੋਕਾਂ ਨੇ ਅੱਖਾਂ ਮੀਚਣ ਤੋਂ ਬਾਅਦ ਪੁੱਛਿਆ, ਕਹਿੰਦੇ ਮਦਾਰੀਆ ਕਦ ਕੁਝ ਬਣਿਆ ਕਿ ਨਹੀਂ? ਹਲੇ ਕਦ ਅੱਖਾਂ ਖੋਲੀ ਅਸੀਂ? ਕਹਿੰਦਾ ਯਾਰ ਇਹ ਬੜਿਆਂ ਦਾ ਦਰਬਾਰ ਹੈ, ਸਖੀਆਂ ਦਾ ਦਰਬਾਰ ਹੈ, ਇੱਥੇ ਇਹਨਾਂ ਦੀ ਚਰਨਾਂ 'ਚ ਆ ਕੇ ਮੈਨੂੰ ਪੜ੍ਹਨੀ ਥੋੜੀ ਜਿਹੀ ਗਲਤੀ ਹੋ ਗਈ, ਪੜ੍ਹਿਆ ਨਹੀਂ ਜਾਂਦਾ, ਭੁੱਲ ਗਿਆ ਮੈਂ, ਹੁਣ ਅੱਖਾਂ ਵਿੱਚੋਂ ਹੁਣ ਆਪ ਬਣਾ ਕੇ ਦਿਖਾਊਂਗਾ। ਉਹ ਦੂਈ ਵਾਰੀ ਫੇਰ ਅੱਖਾਂ ਵਿੱਚ, ਫੇਰ ਨਾ ਕੁਝ ਬਣਿਆ। ਜਦ ਨਾ ਬਣਿਆ, ਤੀਜੀ ਵਾਰੀ ਨੂੰ ਫੇਰ ਲੋਕਾਂ ਨੇ ਪੁੱਛਿਆ ਵੀ ਹੁਣ ਮਦਾਰੀਆ ਕੁਝ ਬਣਿਆ? ਕਹਿੰਦਾ ਯਾਰ ਬਾਬਾ ਜੀ ਦੇ ਦਰਬਾਰ 'ਚ ਮੈਨੂੰ ਕੁਛ ਭੈ ਜਿਹਾ ਆਉਂਦਾ, ਪੜ੍ਹਿਆ ਨਹੀਂ ਜਾਂਦਾ ਮੈਥੋਂ। ਉਦੋਂ ਬਾਬਾ ਜੀ ਕਹਿੰਦੇ ਬਸ ਕਰ ਮਦਾਰੀਆ, ਦੋ ਵਾਰੀ ਤਾਂ ਤੇਥੋਂ ਕੁਛ ਬਣਿਆ ਨਹੀਂ ਹੈ, ਹੁਣ ਤੀਹ ਵਾਰੀ ਦਾ ਹੋਰ ਦਾਅਵਾ ਕਰਨ ਨੂੰ ਤਿਆਰ ਬੈਠੇ। ਕਹਿੰਦਾ ਬਾਬਾ ਜੀ ਮੈਂ ਦਿਖਾ ਦਿਆਂ ਥੋੜਾ ਜਿਹਾ। ਕਹਿੰਦਾ ਨਹੀਂ, ਤੈਨੂੰ ਪਹਿਲਾਂ ਕਹਿੰਦੀ ਫਕੀਰ ਦੇ ਦਰਬਾਰ 'ਚ ਤਮਾਸ਼ਾ ਨਾ ਦੇਖੀਦਾ ਨਾ ਦਿਖਾਈਦਾ, ਤੂੰ ਆਪਣਾ ਤਮਾਸ਼ਾ ਦਿਖਾਉਣੋਂ ਹਟਿਆ ਨਹੀਂ ਹੈ, ਤੇਰਾ ਤਮਾਸ਼ਾ ਸਾਨੂੰ ਕੋਈ ਨਜ਼ਰ ਨਹੀਂ ਆਇਆ, ਹੁਣ ਤੂੰ ਅੱਖਾਂ ਮੀਚ ਤੈਨੂੰ ਅਸੀਂ ਤਮਾਸ਼ਾ ਦਿਖਾਈਏ।
ਹਾਂ ਹਾਂ।
ਗੁਰੂਆਂ ਦਾ ਤਮਾਸ਼ਾ ਕਿਹਾ ਜਾ ਦਿਖਾਉਣ ਲਿਆ ਹਜ਼ੂਰ। ਇੱਕ ਸ਼ਹਿਰ ਦਾ ਬਾਦਸ਼ਾਹ ਮਰ ਜਾਂਦਾ ਹੈ, ਬਾਬਾ ਜੀ ਦੇ ਦਰਬਾਰ 'ਚ ਉਹ ਮਦਾਰੀ ਵੀ ਖੜਾ ਹੈ। ਬਾਬਾ ਜੀ ਨੇ ਵਾਅਦਾ ਕਰ ਲਿਆ, ਮਦਾਰੀਆ ਤੈਨੂੰ ਤਮਾਸ਼ਾ ਦਿਖਾਈਏ। ਉਹ ਜਦ ਸ਼ਹਿਰ ਦਾ ਬਾਦਸ਼ਾਹ ਮਰਦਾ, ਸਾਰੇ ਲੋਕ ਇਕੱਠੇ ਹੋ ਜਾਂਦੇ ਨੇ, ਯਾਰ ਆਪਾਂ ਫਲਾਣੇ ਨੂੰ ਬਾਦਸ਼ਾਹ ਬਣਾਓ, ਫਲਾਣੇ ਨੂੰ ਬਾਦਸ਼ਾਹ ਬਣਾਓ, ਫਲਾਣੇ ਨੂੰ ਬਾਦਸ਼ਾਹ। ਸਾਰੀ ਦਿਹਾੜੀ ਮਸ਼ਵਰਾ ਕਰੀ ਗਏ, ਸਲਾਹਾਂ ਕਰੀ ਗਏ, ਕੋਈ ਰਾਏ ਪਾਸ ਨਾ ਹੋਈ। ਸ਼ਾਮ ਪੈ ਗਈ। ਜਦ ਸ਼ਾਮ ਪਈ, ਸਾਰੇ ਕਹਿੰਦੇ ਯਾਰ ਆਪਣੀ ਕੋਈ ਰਾਏ ਪਾਸ ਨਹੀਂ ਹੋਈ, ਹੁਣ ਆਪਾਂ ਰੱਬ ਦੇ ਭਰੋਸੇ ਪਰ ਛੱਡ ਦਿਓ, ਆਪਾਂ ਰਾਤ ਨੂੰ ਆਪੋ ਆਪਣੇ ਘਰਾਂ 'ਚ ਪੈ ਜਾਓ, ਜਿਹੜਾ ਸਭ ਤੋਂ ਪਹਿਲਾਂ ਸਵੇਰ ਵੇਲੇ ਜੀ ਆਪਣੇ ਸ਼ਹਿਰ 'ਚ ਆਵੇ ਉਹਨੂੰ ਆਪਾਂ ਬਾਦਸ਼ਾਹ ਚੁਣਾਂਗੇ, ਜਿਹਨੂੰ ਰੱਬ ਭੇਜ ਦੂ ਉਹੀ ਬਾਦਸ਼ਾਹ ਬਣਾ ਲਾਂਗੇ ਆਪਾਂ। ਇੰਨੀ ਗੱਲ ਸੋਚ ਕੇ ਸਾਰੇ ਪੈ ਗਏ। ਉਧਰੋਂ ਰਾਤ ਗੁਜ਼ਰੀ, ਬਾਬਾ ਜੀ ਨੇ ਮਦਾਰੀ ਨਹੀਂ ਦਾਖਲ ਕਰਤਾ ਸ਼ਹਿਰ 'ਚ।
ਸਵੇਰੇ
ਜਦ ਮਦਾਰੀ ਦਾਖਲ ਹੋਇਆ ਸ਼ਹਿਰ 'ਚ, ਲੋਕਾਂ ਦੀ ਨਿਗਾਹ 'ਚ ਆ ਗਿਆ। ਕਹਿੰਦੇ ਯਾਰ ਆ ਗਿਆ ਬੰਦਾ ਆਪਣਾ ਬਾਦਸ਼ਾਹ, ਆਪਣਾ ਬਾਦਸ਼ਾਹ ਆ ਗਿਆ। ਸਾਰਿਆਂ ਨੇ ਬਾਦਸ਼ਾਹ ਮੰਨ ਕੇ ਨਲਾਇਆ ਧੁਲਾਇਆ, ਸ਼ਾਹੀ ਪੁਸ਼ਾਕਾਂ ਪਹਿਨੀਆਂ, ਬੰਨ ਕੇ ਤਾਜ ਦੇ ਉੱਪਰ ਤਖਤ ਪਰ ਬਿਠਾ ਦਿੱਤਾ। ਜਦ ਬਾਦਸ਼ਾਹ ਬਣ ਕੇ ਮਦਾਰੀ ਤਖਤ ਪਰ ਬੈਠੇ ਆ, ਬਾਰਾਂ ਸਾਲ ਗੁਜ਼ਰ ਗਏ। ਬਾਬਾ ਸੋਚਦੇ ਨੇ ਕਿਤੇ ਮਦਾਰੀ ਪੈਰ ਤਾਂ ਨਹੀਂ ਛੱਡ ਗਿਆ, ਮਦਾਰੀ ਦੀ ਹਵਾ ਤਾਂ ਦੇਖੀ ਕਿਸ ਰੰਗ 'ਚ ਹੈ। ਹੁਣ ਤਵੱਜੋ ਦਿੱਤੀ ਆਪਣੀ ਉਸੇ ਮਹਿਫਲ 'ਚ, ਉਸੇ ਸੰਗਤ ਜੁੜੀ ਹੋਈ ਸੀ, ਮਦਾਰੀ ਨੂੰ ਫੇਰ ਹਾਜ਼ਰ ਕਰ ਲਿਆ। ਜਦ ਮਦਾਰੀ ਹਾਜ਼ਰ ਹੁੰਦਾ, ਦੇਖਦਾ ਉਹ ਜਿਵੇਂ ਸੰਗਤ ਜੁੜੀ, ਬਾਬਾ ਜੀ ਵੀ ਆਪਣੇ ਕੁਰਸੀ ਤੇ ਬੈਠੇ ਨੇ। ਪਾਪ ਪੁੱਛਦੇ ਨੇ ਬਾਬਾ ਜੀ, ਕਹਿੰਦੇ ਕਿਉਂ ਮਦਾਰੀਆ ਦੇਖਿਆ ਫਕੀਰ ਦਾ ਤਮਾਸ਼ਾ?
ਮਦਾਰੀ ਕਦਮਾਂ ਸਿਰ ਸੱਟ ਕੇ ਵੜ ਗਿਆ। ਕਹਿੰਦਾ, ਬਾਬਾ ਜੀ, ਮੈਂ ਤਾਂ ਐਵੇਂ ਕੱਚੇ ਜਿਹੇ ਤਮਾਸ਼ੇ ਦਿਖਾਉਂਦਾ ਫਿਰਦਾ, ਤੁਸੀਂ ਤਾਂ ਸੱਚਾ ਤਮਾਸ਼ਾ ਦਿਖਾਇਆ, ਇਹੋ ਜਿਹਾ ਤਮਾਸ਼ਾ ਦਿਖਾਇਆ, ਮੈਨੂੰ ਗਲੀਆਂ ਦੇ ਟੁਕੜੇ ਮੰਗਣ ਵਾਲੇ ਨੇ ਤਖਤ ਤੇ ਬਿਠਾ ਦਿੱਤਾ ਤੁਸੀਂ। ਕਹਿੰਦੇ, ਫਿਰ ਤਮਾਸ਼ਾ ਤਾਂ ਇਹਦਾ ਨਾਂ ਹੈ। ਆਹ ਚੱਕ ਤੇਰੀ ਝੋਲੀ, ਆਹ ਚੱਕ ਤੇਰੀ ਡੁਗਡੁਗੀ, ਆਹ ਚੱਕ ਬੰਸਰੀ, ਜਾ ਵਜਾ, ਤਮਾਸ਼ਾ ਦਿਖਾ ਦੁਨੀਆ ਨੂੰ। ਜਦ ਫਿਰ ਗਲੀ ਗਲੀ ਫਿਰਨ ਨੂੰ ਬਾਬਾ ਜੀ ਨੇ ਕਿਹਾ ਤਾਂ ਉਸ ਵੇਲੇ ਮਦਾਰੀ ਕਦਮਾਂ 'ਚ ਝੁਕ- ਝੁਕ ਗਿਆ, ਪੈਰਾਂ ਨੂੰ ਫੜ ਕੇ ਕਹਿੰਦਾ ਹੈ, ਕੱਬ ਬਾਬਾ ਹੁਣ ਤਾਂ ਆਪਣੇ ਦਰ ਦਾ ਹੀ ਮੰਗਤਾ ਬਣਾਈ ਰੱਖੀ, ਦੁਨੀਆ ਦਾ ਮੰਗਤਾ ਨਾ ਬਣਾ ਮੈਨੂੰ, ਕਿਉਂਕਿ
ਲੱਗੀਆਂ ਨੇ ਮੌਜਾਂ, ਲੱਗੀਆਂ ਨੇ ਮੌਜਾਂ, ਲਾਈ ਰੱਖੀ ਸੋਹਣਿਆ, ਲੱਗੀਆਂ ਨੇ ਮੌਜਾਂ ਬਸ ਲਾਈ ਰੱਖੀ ਸੋਹਣਿਆ, ਚੰਗਿਆਂ ਨੇ ਵਾਹੀ ਰੱਖੀ ਸੋਹਣਿਆ, ਲੱਗੀਆਂ ਨੇ ਮੌਜਾਂ ਬਸ ਲਾਈ ਰੱਖੀ ਸੋਹਣਿਆ, ਮੰਦਿਆਂ ਨੇ ਚੰਗਿਆਂ ਨੇ ਵਾਹੀ ਰੱਖੀ ਸੋਹਣਿਆ, ਲੱਗੀਆਂ ਨੇ ਮੌਜਾਂ ਬਸ ਲਾਈ ਰੱਖੀ ਸੋਹਣਿਆ, ਮੰਦਿਆਂ ਚੰਗਿਆਂ ਨੇ ਵਾਹੀ ਰੱਖੀ ਸੋਹਣਿਆ, ਲੱਗੀਆਂ ਨੇ ਮੌਜਾਂ ਬਸ ਲਾਈ ਰੱਖੀ ਸੋਹਣਿਆ, ਮੰਦਿਆਂ ਚੰਗਿਆਂ ਨੇ ਵਾਹੀ ਰੱਖੀ ਸੋਹਣਿਆ।
ਨੰਦ ਸਿੰਘ ਜੀ ਦੇ ਦਰ ਦੇ ਉੱਤੇ,
ਬਾਬਾ ਨੰਦ ਸਿੰਘ ਜੀ ਦੇ ਦਰ ਦੇ ਉੱਤੇ ਹਰ ਰੋਗ ਗਵਾਇਆ ਜਾਂਦਾ ਹੈ, ਹਰ ਰੋਗ ਗਵਾਇਆ ਜਾਂਦਾ ਹੈ। ਬਾਬਾ ਨੰਦ ਸਿੰਘ ਜੀ ਦੇ ਦਰ ਦੇ ਉੱਤੇ ਹਰ ਰੋਗ ਗਵਾਇਆ ਜਾਂਦਾ ਹੈ।
ਇੱਥੇ ਗੁਲਸ਼ਨ ਦਿਲ ਦਾ ਖਿਲਦਾ ਹੈ, ਗੁਲਸ਼ਨ ਦਿਲ ਦਾ ਖਿਲਦਾ ਹੈ, ਗੁਲਸ਼ਨ ਦਿਲ ਦਾ ਖਿਲਦਾ ਹੈ, ਇੱਥੇ ਮੰਗਣ ਤੋਂ ਮਿਲਦਾ ਹੈ, ਇੱਥੇ ਮੰਗਣ ਤੋਂ ਮਿਲਦਾ ਹੈ, ਗੁਲਸ਼ਨ ਦਿਲ ਦਾ ਖਿਲਦਾ ਹੈ, ਇੱਥੇ ਮੰਗਣ ਤੋਂ ਮਿਲਦਾ ਹੈ। ਰਹਿਮਤ ਦਾ ਖਜ਼ਾਨਾ ਮੰਗਦੇ ਝੋਲੀ ਵਿੱਚ ਪਾਇਆ ਜਾਂਦਾ ਹੈ। ਲੱਗੀਆਂ ਨੇ ਮੌਜਾਂ ਬਸ ਲਾਈ ਰੱਖੀ ਸੋਹਣਿਆ, ਮੰਨਿਆ ਚੰਗਿਆਂ ਦੀ ਵਾਹੀ ਰੱਖੀ ਸੋਹਣਿਆ, ਮੰਨਿਆ ਚੰਗਿਆਂ
ਦੀ ਬਾਈ ਰੱਖੀ ਸੋਹਣਿਆ,
ਬੰਦਿਆਂ ਬੱਚਿਆਂ ਦੀ ਬਾਈ ਰੱਖੀ ਸੋਹਣਿਆ,
ਬਾਈ ਰੱਖੀ ਸੋਹਣਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।